ਆਪਣਾ ਕਿਹੜਾ ਪਿੰਡ?
ਮੇਰਾ ਨਾਮ ਸ਼ਾਮ ਸਿੰਘ ਹੈ ਜੀ।
ਜੀ।
ਫੁੱਲੜਾ ਪਿੰਡ ਹੈ ਮੇਰਾ ਡਿਸਟ੍ਰਿਕਟ ਪਠਾਨਕੋਟ 'ਚ।
ਜੀ।
ਤੇ ਅਸੀਂ ਜੀ ਇੱਕ ਸੌ ਇਕੱਤੀ ਗੌਰਮੈਂਟ ਦੇ ਕਹਿਣ ਤੇ ਅਸੀਂ ਜੀ ਝੋਨਾ ਲਾਇਆ ਸੀ ਇਹ, ਹੈ ਕਿ ਨਹੀਂ?
ਜੀ।
ਇਹ ਵੈਰਾਈਟੀ ਜਿਹੜੀ ਇੰਨੀ ਮਾੜੀ ਨਿਕਲੀ ਹੈ ਕਿ ਇਹਦੀ ਅਸੀਂ ਮਹੀਨਾ ਮਹੀਨਾ ਲਾਏ ਤੇ ਹੋ ਗਿਆ, ਇਹਦੀ ਗਰੋਥ ਹੀ ਕੋਈ ਨਹੀਂ ਹੈ, ਹੈ ਨੀ? ਤੇ ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ, ਜੇ ਐਗਰੀਕਲਚਰ ਵਾਲੇ ਜਿਹੜੇ ਉਹਦੇ ਦਵਾਈਆਂ ਪਾਓ, ਹੈ ਨੀ? ਦਵਾਈਆਂ ਪਾਉਣ ਤੇ ਕੀ ਹੈ ਜੀ, ਉਹਦਾ ਕੋਈ ਹੱਲ ਹੀ ਕੋਈ ਨਹੀਂ ਪੱਕਾ ਦੱਸਦੇ, ਉਹ ਤੇ ਫਾਇਦਾ ਕੀ ਉਹਦਾ ਨਹੀਂ। ਇਹ ਹੈ ਵੀ ਚਲੋ ਅਸੀਂ ਇਹਨੂੰ ਵਾਹ ਕਰਦੇ ਹਾਂ ਇਸ ਕਾਰਨ ਵੀ ਬਾਕੀ ਦਾ ਜਿਹੜਾ ਲੋਕਾਂ ਲਾਏ ਦਾ ਉਹਨਾਂ ਬਾਣੇ ਬਾਣੇ ਨਾਲ ਸਾਰੇ ਦੁਨੀਆ ਨੂੰ ਬਾਕੀ ਤੇ ਕਰਨਾ ਤਾਂ ਨਹੀਂ। ਸਰਕਾਰ ਇਹ ਆ ਵੀ ਚਲੋ ਕੋਈ ਨਾ ਕੋਈ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਨੀ, ਜ਼ਿਮੀਦਾਰ ਬਾਰੇ ਸੋਚਣਾ। ਜ਼ਿਮੀਦਾਰ ਤਾਂ ਅੱਗੇ ਮਰੇ ਦਾ, ਉਹ ਠੇਕੇ ਤੇ ਪੈਲੀਆਂ ਲੈਣ ਡਿਆ ਜਾਂ ਮਤਲਬ ਕੁਛ ਕਰਨ ਡਿਆ, ਤੇ ਉਹਦੇ ਤੌਰ ਤੇ ਤੇ ਕੋਈ ਨਾ ਕੋਈ ਜ਼ਿਮੀਦਾਰ ਦੇ ਬਾਰੇ ਤੇ ਸੋਚਣਾ ਚਾਹੀਦਾ ਸਰਕਾਰਾਂ ਨੂੰ, ਹਨਾ? ਕਰਜ਼ੇ ਲੈ ਲੈ ਕੇ ਜ਼ਿਮੀਦਾਰ ਸੁਸਾਈਡ ਨਹੀਂ ਕਰੂ ਤਾਂ ਕਿਆ ਕਰੂਗਾ, ਹਨੀ? ਤੇ ਬਸ ਇਹੀ ਹੱਲ ਆ, ਹੋਰ ਬਾਕੀ ਦਾ ਇਹਦੇ ਬਾਰੇ ਕੀ ਆਖਣਾ, ਗੌਰਮੈਂਟ ਨੇ ਕੀ ਦੇਣਾ ਕਿਸੇ ਨੂੰ ਤੇ ਛੱਡਣਾ ਕਿਸੇ ਨੇ ਕੀ।
ਭਾਈ, ਇਹ ਝੋਨਾ ਨਾ ਥੋੜਾ ਗਿੱਠਾ ਰਹਿ ਰਿਹਾ। ਸਪਰੇਆਂ ਵੀ ਕੀਤੀਆਂ ਪਰ ਇਹਨਾਂ ਨਾਲ ਕੋਈ ਫਰਕ ਨਹੀਂ ਪੈਣ ਡਿਆ। ਅੱਧੇ ਨਾਲੋਂ ਜ਼ਿਆਦਾ ਝੋਨਾ ਮਕੀ ਗਿੱਠਾ ਰਹਿ ਗਿਆ ਵਿੱਚ, ਜਿਹਨੂੰ ਕਿ ਦਾਣਾ ਨਹੀਂ ਲੱਗਦਾ।
ਕੀ ਬਿਮਾਰੀ ਕੀ ਦੱਸ ਰਹੇ ਆ ਖੇਤੀ?
ਇਹ ਬਿਮਾਰੀ ਸਪਰੇਅ ਦੱਸਦੇ ਆ, ਸਪਰੇਅ ਕਰਨ ਡੇ ਆ, ਪਰ ਸਪਰੇਅ ਨਾਲ ਕੋਈ ਅਸਰ ਨਹੀਂ ਹੋਣ ਡਿਆ।
ਕਿੰਨੀ ਕੁ ਪੈਲੀ ਆਪਣੀ?
ਮੇਰੀ ਦਸ ਕਿੱਲੇ।
ਝੋਨਾ।
ਇਹ ਪਹਿਲੀ ਵਾਰੀ ਪਹਿਲੀ ਵਾਰੀ ਮਤਲਬ ਕਿ
ਇੱਕ ਵਾਰੀ ਪਹਿਲਾਂ ਵੀ ਹੋਇਆ ਸੀ, ਪਰ ਉਦੋਂ ਵੀ ਅੱਧੇ ਨਾਲੋਂ ਜ਼ਿਆਦਾ ਮਕੀ ਝੋਨਾ ਖਰਾਬ ਹੋ ਗਿਆ ਸੀ। ਐਤਕੀ ਫੇਰ ਆ ਗਈ, ਤਿੰਨ ਚਾਰ ਸਾਲ ਬਾਅਦ ਫੇਰ ਆਈ।
ਕਿੰਨਾ ਕੁ ਨੁਕਸਾਨ ਜਿਹੜਾ?
ਅੱਧਾ ਅੱਧ ਨਾਲੋਂ ਜ਼ਿਆਦਾ ਹੀ ਆ।
ਹਾਂਜੀ ਮੈਡਮ, ਅਹ ਇੱਕ ਕਿਸਾਨਾਂ ਨੂੰ ਜਿਹੜੀ ਹੈ ਝੋਨੇ ਨੂੰ ਲੈ ਕੇ ਬੜੀ ਪਰੇਸ਼ਾਨੀ ਆ ਰਹੀ ਹੈ, ਉਹ ਇਸ ਚੀਜ਼ ਦੀ ਕਿ ਵੀ ਜਿਹੜਾ ਝੋਨੇ ਦਾ ਸਾਈਜ਼ ਜਿਹੜਾ ਹੈ ਉਹ ਨਹੀਂ ਵੱਧ ਰਿਹਾ। ਤੁਹਾਡੇ ਧਿਆਨ 'ਚ ਹੈ ਮਾਮਲਾ?
ਹਾਂਜੀ ਜੀ, ਸਾਡੇ ਖੇਤੀਬਾੜੀ ਮਹਿਕਮੇ ਦੇ ਵਿੱਚ ਸਾਨੂੰ ਇਹ ਫਾਰਮਰਸ ਨੇ ਸਾਨੂੰ ਕੰਟੈਕਟ ਕੀਤਾ ਸੀ, ਇਹ ਪ੍ਰੋਬਲਮ ਸਾਨੂੰ ਦੱਸੀ ਵੀ ਸੀ। ਸੋ ਸਾਡੇ ਮਹਿਕਮੇ ਵੱਲੋਂ ਵੀ ਟੀਮਾਂ ਅਸੀਂ ਬਣਾਈਆਂ ਸੀ, ਸਾਡੀ ਟੀਮ ਨੇ ਵੀ ਜਾ ਕੇ ਉੱਥੇ ਵਿਜ਼ਿਟ ਕੀਤਾ ਸੀ। ਸੋ ਬੇਸਿਕਲੀ ਕੀ ਹੈ ਕਿ ਇਹ ਬਿਮਾਰੀ ਜਿਹੜੀ ਹੈ ਉਹ ਸਾਡੇ ਕੋਲ ਇੱਕ southern rice black dwarf streak virus ਕਰਕੇ ਹੈ, ਜਿਹਨੂੰ ਆਪਾਂ ਕਹਿੰਦੇ ਕਿ ਸਾਡੀ ਝੋਨੇ ਦੇ ਵਿੱਚ ਮਧਰਾਪਨ ਆ ਰਿਹਾ, ਜਿਹੜਾ ਬੂਟਾ ਹੈ ਉਹਦੀ ਗਰੋਥ ਪ੍ਰੋਪਰ ਨਹੀਂ ਹੋ ਰਹੀ। ਬਾਕੀ ਜਿਹੜੇ ਹੈਲਦੀ ਸਾਡੇ ਕੋਲ ਬੂਟੇ ਨੇ, ਸਵਸਥ ਬੂਟੇ ਨੇ, ਉਹਨਾਂ ਨਾਲੋਂ ਜਿਹੜੀ ਬਿਮਾਰੀ ਵਾਲਾ ਬੂਟਾ ਹੈ ਉਹਦੀ ਜਿਹੜੀ ਗਰੋਥ ਹੈ ਉਹ ਘੱਟ ਹੈ। ਸੋ ਇਹਦਾ ਬੇਸਿਕਲੀ ਜਿਹੜਾ ਕਾਰਨ ਹੈ, ਮੈਂ ਤੁਹਾਨੂੰ ਜਿਵੇਂ ਦੱਸਿਆ ਹੈ ਕਿ ਸਾਡੇ ਕੋਲ ਸਦਰਨ ਬਲੈਕ ਸਟ੍ਰੀਕ ਜਿਹੜਾ ਡਵਾਰਫ ਵਾਇਰਸ ਹੈ ਉਹਦੇ ਕਰਕੇ ਹੈ। ਬਟ ਇਹਦੀ ਕਨਫਰਮੇਸ਼ਨ ਜਿਹੜੀ ਹੈ ਉਹ ਅਸੀਂ ਆਪਣੀ ਨੇਕਡ ਆਈ ਦੇ ਨਾਲ ਨਹੀਂ ਕਹਿ ਸਕਦੇ ਕਿ ਜਿਹੜੀ ਇਹ ਅ, ਜਿਹੜਾ ਵਾਧਾ ਸਾਡੇ ਕੋਲ ਰੁਕਿਆ ਹੋਇਆ ਹੈ ਜਾਂ ਜਿਹੜਾ ਆਪਣੇ ਕੋਲ ਅ, ਪੌਦਾ ਜਿਹੜਾ ਵੱਧ ਨਹੀਂ ਰਿਹਾ ਉਹਦਾ ਕਾਰਨ ਇਹ ਹੈ। ਇਹਦੀ ਕਨਫਰਮੇਸ਼ਨ ਇੱਕ molecular based P R T P C R test ਹੁੰਦਾ ਹੈ ਜਿਹੜਾ ਲੈਬ ਦੇ ਵਿੱਚ ਹੁੰਦਾ ਹੈ। ਸੋ ਇਸ ਸੰਬੰਧ ਵਿੱਚ ਅਸੀਂ ਜਿਹੜੇ ਸਾਡਾ ਕੇ ਵੀ ਕੇ ਘੋ ਹੈ, ਅਸੀਂ ਉਹਨਾਂ ਦੇ ਮਾਹਿਰਾਂ ਨਾਲ ਵੀ ਕੰਟੈਕਟ ਕੀਤਾ ਸੀ। ਸੋ ਉਹਨਾਂ ਵੱਲੋਂ ਵੀ ਸਾਡੇ ਜਿਹੜੇ ਸੈਂਪਲ ਨੇ ਪਠਾਨਕੋਟ ਜ਼ਿਲ੍ਹੇ ਤੋਂ ਲਏ ਗਏ ਨੇ, ਤਾਂ ਲੈਬ ਦੇ ਵਿੱਚ ਉਹਨਾਂ ਨੇ ਟੈਸਟ ਦੇ ਵਿੱਚ ਇਹ ਪਾਇਆ ਕਿ ਹਾਂ, ਇਹ ਬਿਮਾਰੀ ਬੇਸਿਕਲੀ ਕਨਫਰਮਡ ਹੈ। ਪਰ ਮੈਂ ਕਿਸਾਨਾਂ ਨੂੰ ਇੱਥੇ ਦੱਸਣਾ ਚਾਹਾਂਗੀ ਕਿ ਜੇ ਤੁਹਾਡੀ ਅ, ਫਸਲ ਦੇ ਵਿੱਚ ਜਿਹੜਾ ਬੂਟਾ ਹੈ ਉਹ ਵੱਧ ਨਹੀਂ ਰਿਹਾ, ਉਹ ਮਧਰਾ ਰਹਿ ਰਿਹਾ, ਉਹਦੇ ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਨੇ। ਸੋ ਇਹ ਬੜਾ ਜ਼ਰੂਰੀ ਹੈ ਕਿ ਸਾਨੂੰ ਉਹਨਾਂ ਕਾਰਨਾਂ ਨੂੰ ਵੀ ਰੂਲ ਆਊਟ ਕਰਨਾ ਹੈ। ਇੱਕਦਮ ਪੈਨਿਕ ਨਹੀਂ ਹੋਣਾ ਕਿ ਜੇ ਗਰੋਥ ਰੁਕ ਗਈ ਹੈ, ਪਹਿਲਾਂ ਤੁਸੀਂ ਰੂਲ ਆਊਟ ਕਰੋ ਕਿ ਕਿਸੇ ਘਾਟ ਕਰਕੇ ਤਾਂ ਨਹੀਂ ਹੈ।
ਅਸੀਂ ਕਿਸਾਨਾਂ ਨੂੰ ਟਾਈਮ ਟੂ ਟਾਈਮ ਅਸੀਂ ਐਡਵਾਈਜ਼ਰੀ ਉਹਨਾਂ ਨੂੰ ਜਾਰੀ ਕੀਤੀਆਂ ਹੋਈਆਂ। ਤੁਸੀਂ ਇਹ ਦੇਖੋ ਕਿ ਜਿਹੜੀ ਇਹ ਬੂਟਾ ਮਧਰਾ ਰਹਿ ਰਿਹਾ, ਇਹਦਾ ਕਾਰਨ ਬੇਸਿਕਲੀ ਕੀ ਹੈ। ਇੱਕਦਮ ਪੈਨਿਕ ਨਹੀਂ ਹੋਣਾ ਕਿ ਹਾਂਜੀ ਇਹ ਵਾਇਰਸ ਦੇ ਅਟੈਕ ਕਰਕੇ ਹੀ ਹੈ। ਸੋ ਪਹਿਲੇ ਤੁਸੀਂ ਰੂਲ ਆਊਟ ਕਰੋ ਕਿ ਕੋਈ ਇਹ ਬਿਮਾਰੀ ਹੋਰ ਤਾਂ ਨਹੀਂ ਹੈਗੀ। ਜਿਵੇਂ ਸਾਡੇ ਕੋਲ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰ ਘਾਟ ਹੋਣ ਕਰਕੇ ਵੀ, ਕਿਸੇ ਤੱਤ ਦੀ ਘਾਟ ਹੋਣ ਕਰਕੇ ਵੀ ਬੂਟਾ ਮਧਰਾ ਹੋ ਜਾਂਦਾ ਹੈ। ਇੱਕ ਸਾਡੇ ਕੋਲ ਇਰਵੀਨੀਆ ਰੋਟ ਬਿਮਾਰੀ ਹੁੰਦੀ ਹੈ, ਬੈਕਟੀਰੀਅਲ ਬਿਮਾਰੀ ਹੈ, ਉਹ ਜੜ੍ਹਾਂ ਨੂੰ ਅਟੈਕ ਕਰਦੀ ਹੈ, ਉਹਦੇ ਕਰਕੇ ਵੀ ਜਿਹੜਾ ਬੂਟਾ ਮਧਰਾ ਰਹਿ ਜਾਂਦਾ ਹੈ। ਸੋ ਪਹਿਲੇ ਤੁਸੀਂ ਇਹ ਦੇਖੋ ਕਿ ਪਾਣੀ ਤੁਸੀਂ ਪ੍ਰੋਪਰ ਦੇ ਰਹੇ ਹੋ, ਤੁਸੀਂ ਯੂਰੀਆ ਪ੍ਰੋਪਰ ਪਾਇਆ, ਜੇ ਸਾਡੇ ਕੋਲ ਨਿਊਟਰੀਐਂਟਸ ਵੀ ਪ੍ਰੋਪਰ ਨਹੀਂ ਹੈ, ਅਸੀਂ ਪਾਣੀ ਵੀ ਨਹੀਂ ਪ੍ਰੋਪਰਲੀ ਲਾਇਆ, ਉਹਦੇ ਕਰਕੇ ਵੀ ਬੂਟਾ ਜਿਹੜਾ ਹੈ ਉਹ ਪੂਰੀ ਗਰੋਥ ਨਹੀਂ ਕਰਦਾ। ਸੋ ਪਹਿਲੇ ਆਪਾਂ ਇਹ ਜਿਹੜੇ ਤਿੰਨ ਚਾਰ ਕਾਰਨ ਨੇ ਉਹਨਾਂ ਨੂੰ ਰੂਲ ਆਊਟ ਕਰ ਲੈਣਾ। ਫਿਰ ਅਸੀਂ ਆਪਣੇ, ਜੇ ਤੁਸੀਂ ਦੇਖਿਆ ਕਿ ਅਸੀਂ ਜੇ ਖਾਦ ਵੀ ਪ੍ਰੋਪਰ ਪਾਈ ਹੈ, ਪਾਣੀ ਵੀ ਪ੍ਰੋਪਰ ਲਾਇਆ, ਕੋਈ ਹੋਰ ਬਿਮਾਰੀ ਵੀ ਨਹੀਂ ਹੈ, ਫਿਰ ਤੁਸੀਂ ਆਪਣੇ ਖੇਤੀ ਮਾਹਿਰ ਨੂੰ ਜਾ ਕੇ ਕੰਟੈਕਟ ਕਰੋ, ਉਹਨਾਂ ਨੂੰ ਇਹ ਪ੍ਰੋਬਲਮ ਬਾਰੇ ਦੱਸੋ। ਸੋ ਫਿਰ ਸਾਡੇ ਵੱਲੋਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਵਾਇਰਸ ਹੈ ਬੇਸਿਕਲੀ ਨੂੰ ਅਸੀਂ ਨੰਗੇ ਅੱਖ ਦੇ ਨਾਲ ਦੇਖ ਨਹੀਂ ਸਕਦੇ, ਕਿਉਂਕਿ ਵਾਇਰਲ ਡਿਜ਼ੀਜ਼ ਲਈ ਸਾਨੂੰ ਕਨਫਰਮੇਸ਼ਨ ਜਿਹੜੀ ਹੈ ਉਹ ਲੈਬ ਤੋਂ ਹੁੰਦੀ ਹੈ। ਸੋ ਅਸੀਂ ਕੇਵੀਕੇ ਦੇ ਥਰੂ ਸਾਇੰਟਿਸਟ ਨੂੰ ਕੰਟੈਕਟ ਕਰਕੇ ਤੁਹਾਡੇ ਸੈਂਪਲਸ ਜਿਹੜੇ ਨੇ ਉਹ ਲੈਣਗੇ, ਤਾਂ ਪੀਏਯੂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਭੇਜਣਗੇ, ਤਾਂ ਫਿਰ ਉੱਥੋਂ ਜਾ ਕੇ ਕਨਫਰਮ ਹੁੰਦਾ ਹੈ।
ਤੇ ਹੁਣ ਜਿਹੜੇ ਕਿਸਾਨ ਆਪਣੇ ਇੱਥੇ ਪਠਾਨਕੋਟ 'ਚ ਵੇਖਣ ਨੂੰ ਆਇਆ, ਉਹਨਾਂ ਨੇ ਆਪਣਾ ਝੋਨਾ ਵੀ ਜਿਹੜਾ ਬਾਅਦ 'ਚ ਆਇਆ, ਉਹਨਾਂ ਨੂੰ ਕੀ ਰਾਏ ਆ ਔਰ ਕਿਸ ਤਰ੍ਹਾਂ ਬਚਾਇਆ?
ਹੂੰ ਹਾਂਜੀ, ਦੇਖੋ ਸਾਡੇ ਨਾਲ ਉਹਨਾਂ ਨੇ ਕੰਟੈਕਟ ਨਹੀਂ ਕੀਤਾ, ਕਿਉਂਕਿ ਅਸੀਂ, ਮੈਂ ਤੁਹਾਨੂੰ ਪਹਿਲੇ ਕਹਿ ਰਹੀ ਹਾਂ ਕਿ ਅਸੀਂ ਫਾਰਮਰਸ ਨੂੰ basically time to time Har advisory ਜਿਹੜੀ ਉਹ ਜਾਰੀ ਕੀਤੀ ਹੈ ਕਿ ਜੇ ਤੁਹਾਡੇ, ਹੁਣ ਮੈਂ ਇੱਥੇ ਕਿਸਾਨਾਂ ਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਵਾਇਰਸ ਦਾ ਅਟੈਕ ਹੈ, ਇਹਨੂੰ ਬੇਸਿਕਲੀ ਚਿੱਟੇ ਪਿੱਠ ਵਾਲਾ ਟਿੱਡਾ ਜਿਹੜਾ ਨਾ ਉਹ ਉਹਦਾ ਵੈਕਟਰ ਹੁੰਦਾ ਹੈ। ਸੋ ਹੁਣ ਕਿਸਾਨ ਕੀ ਕਰਦੇ ਨੇ ਕਿ ਨਰਸਰੀ ਬੀਜ ਲੈਂਦੇ ਤਾਂ ਘਰ ਜਾ ਕੇ ਬੈਠ ਜਾਂਦੇ ਆ। ਅਸੀਂ ਉਹਨਾਂ ਨੂੰ ਕਹਿੰਦੇ ਕਿ ਹਮੇਸ਼ਾ ਇੱਕ ਫੀਲਡ ਸਰਵੇਲੈਂਸ ਜ਼ਰੂਰ ਇੱਕ ਪ੍ਰੈਕਟਿਸ ਬਣਾਓ, ਤੁਸੀਂ ਇੱਕ ਹੈਬਿਟ ਰੱਖੋ ਕਿ ਤੁਸੀਂ ਜਾ ਕੇ ਦੇਖੋ ਕਿ ਮੇਰੀ ਨਰਸਰੀ ਦੇ ਵਿੱਚ ਕੋਈ ਕੀੜਾ ਮਕੌੜਾ ਤਾਂ ਨਹੀਂ ਹੈਗਾ। ਹੁਣ ਇਹ ਬਿਮਾਰੀ ਬੇਸਿਕਲੀ ਸ਼ੁਰੂ ਤਾਂ ਨਰਸਰੀ ਤੋਂ ਹੀ ਹੋਈ ਹੈ, ਬਟ ਉਹ ਧਿਆਨ ਹੀ ਨਹੀਂ ਦਿੰਦੇ, ਕਿਉਂਕਿ ਇਸ ਬਿਮਾਰੀ ਦਾ ਜਿਹੜਾ ਇਨਕਿਊਬੇਸ਼ਨ ਪੀਰੀਅਡ ਹੁੰਦਾ ਹੈ, ਇਹਦਾ ਮਤਲਬ ਇਹ ਹੈ ਕਿ ਜਦੋਂ ਇਹ ਬਿਮਾਰੀ ਤੁਹਾਡੇ ਫਸਲ ਦੇ ਵਿੱਚ ਆਈ ਹੈ ਤਾਂ ਇਹਦੇ ਸਿੰਪਟਮ ਆਉਣ ਦੇ ਵਿੱਚ ਜਿਹੜਾ ਟਾਈਮ ਹੁੰਦਾ ਹੈ ਉਹ ਸਾਡੇ ਕੋਲ ਇੱਕੀ ਦਿਨ ਦਾ ਹੁੰਦਾ ਹੈ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਨਰਸਰੀ ਦੇ ਵਿੱਚ ਹੋ ਸਕਦਾ ਕਿ ਇਸ ਕੀੜੇ ਦਾ ਹਮਲਾ ਰਿਹਾ ਹੋਵੇ ਤੇ ਇਸ ਕੀੜੇ ਨੇ ਜਿਹੜੀ ਹੈ ਇਹ ਬਿਮਾਰੀ ਕੀਤੀ ਹੋਵੇ।
ਕਿਸਾਨ ਕਹਿ ਰਹੇ ਨੇ ਕਿ ਇਹ ਜਿਹੜਾ ਇਹ ਬੀਜ ਇੱਕ ਸੌ ਇਕੱਤੀ ਨੰਬਰ ਐਤਕੀ ਲਗਾਇਆ ਹੈ, ਕਿਸਾਨ ਸਰਕਾਰ ਨੇ ਜਿਹੜਾ ਰਿਕਮੈਂਡ ਕੀਤਾ ਸੀਗਾ ਵੀ ਐਤਕੀ ਇਹ ਲਗਾਓ, ਇਹਦਾ ਝਾੜ ਵੀ ਵੱਧ ਆਏਗਾ।
ਹੂੰ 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 ਦੇਖੋ, ਮੈਂ ਤੁਹਾਨੂੰ ਇੱਥੇ ਇੱਕ ਪੁਆਇੰਟ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਵਾਇਰਲ ਡਿਜ਼ੀਜ਼ ਹੈ, ਕੋਈ ਵੀ ਵੈਰਾਈਟੀ ਵਾਇਰਲ ਡਿਜ਼ੀਜ਼ ਨੂੰ ਜਿਹੜੀ ਹੈ ਉਹ ਰੈਜ਼ਿਸਟੈਂਟ ਨਹੀਂ ਹੈ। ਇਹਨੇ ਇਕੁਅਲੀ ਹਰ ਇੱਕ ਵੈਰਾਈਟੀ ਨੂੰ ਅਫੈਕਟ ਕੀਤਾ ਹੈ। ਹੁਣ ਫਾਰਮਰ ਇਹਨੂੰ ਇੱਕ ਸੌ ਇਕੱਤੀ ਨੂੰ ਕਲਪ੍ਰਿਟ ਬਣਾ ਰਹੇ ਹੋ, ਬਿਲਕੁਲ ਗਲਤ ਚੀਜ਼ ਹੈ। ਇੱਕ ਸੌ ਇਕੱਤੀ, ਇੱਕ ਸੌ ਅਠਾਈ, ਇਵਨ ਜਿਹੜੀਆਂ ਫਾਰਮਰ ਪ੍ਰਾਈਵੇਟ ਵੈਰਾਈਟੀ ਸੁਪਰੀਮ ਇੱਕ ਸੌ ਦਸ ਲਗਾ ਰਹੇ, ਉਹ ਉਹਦਾ ਵੀ ਰਿਪੋਰਟ ਆਇਆ। ਮੈਂ ਹਰਿਆਣੇ ਦੀ ਨਿਊਜ਼ ਸੁਣੀ ਸੀ, ਹਰਿਆਣੇ ਦੇ ਵਿੱਚ ਜਿੱਥੇ ਪੂਸਾ ਚੁਤਾਲੀ ਤੇ ਹਾਈਬ੍ਰਿਡ ਝੋਨਾ ਲੱਗਾ, ਉਹਦੇ ਵਿੱਚ ਵੀ ਬਿਮਾਰੀ ਰਿਪੋਰਟ ਹੋਈ ਹੈ। ਸੋ ਤੁਸੀਂ ਪੀਏਯੂ ਦੀ ਸਿਫਾਰਿਸ਼ ਕੀਤੀ ਵੈਰਾਈਟੀਜ਼ ਨੂੰ ਤੁਸੀਂ ਕਲਪ੍ਰਿਟ ਬਣਾ ਰਹੇ ਹੋ, ਇਸ ਚੀਜ਼ ਇੱਕ ਬਹੁਤ ਗਲਤ ਹੈ। ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਦੂਸਰੀ ਸਟੇਟਸ ਦੇ ਵਿੱਚ, ਕਿਉਂਕਿ ਹਰਿਆਣੇ ਦੇ ਵਿੱਚ ਵੀ ਸੇਮ ਬਿਮਾਰੀ ਰਿਪੋਰਟ ਹੋਈ ਹੈ, ਉੱਥੇ ਤੁਸੀਂ ਦੇਖੋ ਕਿ ਪੂਸਾ ਚੁਤਾਲੀ ਤੇ ਹਾਈਬ੍ਰਿਡ ਦੇ ਵਿੱਚ ਵੀ ਆਈ ਹੈ। ਸੋ ਕੋਈ ਵੀ ਵੈਰਾਈਟੀ ਮੌਜੂਦਾ ਸਮੇਂ ਦੇ ਵਿੱਚ ਆਪਾਂ ਕਹੀਏ ਕਿ ਇਹ ਰੈਜ਼ਿਸਟੈਂਟ ਹੈ ਇਸ ਵਾਇਰਸ ਨੂੰ, ਕਹਿਣਾ ਗਲਤ ਹੈ।